novel ਚਿੜੀਆਂ ਦਾ ਮਰਨ, ਭਾਗ 10ਵਾਂ। ਤੀਆਂ ਨੂੰ ਜੀਤੋ ਦਾ ਬਾਪੂ ਉਹਨੂੰ ਲੈਣ ਗਿਆ, ਪਰ ਅਗਲਿਆਂ ਨੇ ਨਹੀਂ ਤੋਰੀ। ਆਖਣ, ਸਾਡਾ ਨਹੀਂ ਸਰਦਾ ਇਸ ਬਿਨਾਂ। ਜੀਤੋ ਦਾ ਬਾਪੂ ਖੁਸ਼ ਵੀ ਹੋਇਆ ਤੇ ਉਦਾਸ ਵੀ। ਹਾਰ ਕੇ ਮਹਿੰਦਰ ਨੂੰ ਨਾਲ ਲੈ ਕੇ ਇੰਦੋ ਆਪ ਸੰਧਾਰਾ ਦੇਣ ਆਈ। ਸੁੱਚਾ ਜੋੜਾ, ਹੱਥ ਨੂੰ ਛਾਂਪ, ਨਾਲੇ ਨੱਕ ਨੂੰ ਤੀਲੀ ਜੀਤੋ ਨੂੰ। ਕੱਪੜੇ ਉਹਦੀ ਸੱਸ ਨੂੰ, ਖੇਸ ਸਹੁਰੇ ਨੂੰ। ਤਿੰਨੇ ਕੱਪੜੇ ਜੀਤੋ ਦੀ ਨਨਾਣ ਲਈ, ਖੇਸ ਉਸ ਦੇ ਘਰ ਵਾਲੇ ਨੂੰ। ਬੈਲ ਦੀ ਪਗੜੀ ਅਵਤਾਰ ਲਈ। ਦੋਹਣਾ ਭਰਿਆ ਨਿੱਕ ਸੁੱਕ ਵਾਲਾ ਪੰਜੀਰੀ ਦਾ। ਪੀਪੀ ਹੱਥਾਂ ਦੀਆਂ ਵੱਟੀਆਂ ਹੋਈਆਂ ਸੇਵੀਆਂ ਦੀ। ਮਹਿੰਦੀ ਦੀ ਗੁਥਲੀ, ਲਾਲ ਕੱਚ ਦੀਆਂ ਚੂੜੀਆਂ, ਪੈਰਾਂ ਨੂੰ ਚਾਂਦੀ ਦੀ ਚੈਨ, ਸਾਰੇ ਬੀਹੀ ਵਿਹੜੇ ਨੂੰ ਵਿਖਾ ਇੰਦੋ ਨੇ ਲੈ ਕੇ ਆਈ ਸੀ। ਮਖਾਂ ਇਹ ਨਾ ਲੋਕ ਆਖਣ ਬਈ ਮਤਰੇਈ ਐ, ਮੈਂ ਤਾਂ ਸਿਰੋਂ ਪਰੰਦ ਹੋ ਕੇ ਸਾਰੇ ਥਾਉਂ ਪੂਰੇ ਨੇ, ਉਸ ਨੇ ਆਂਢਣਾਂ ਗੁਆਂਢਣਾਂ ਨੂੰ ਦੱਸਿਆ। ਲੈ ਭੈਣੇ, ਤੇਰੇ ਜਿੱਡਾ ਕਾਰਜ ਕੀਹਨੇ ਕਰ ਲੈਣਾ? ਤੈਂ ਤਾਂ ਵਿਆਹ ਵੇਲੇ ਵੀ ਕੋਈ ਕਸਰ ਨਹੀਂ ਰੱਖੀ। ਮੋਟਰਸਾਈਕਲ ਕੋਈ ਥੋੜ੍ਹੀ ਘਣੀ ਗੱਲ ਤਾਂ ਨਹੀਂ, ਧੰਨਕੁਰ ਨੇ ਦੱਸਿਆ। ਬੜੇ ਮਾਣ ਨਾਲ ਇੰਦੋ ਲਕਾ-ਤੁਕਾ ਲੈ ਕੇ ਪਟਿਆਲੇ ਸਟੇਸ਼ਨ ਉੱਤੇ ਉਤਰੀ। ਰਕਸ਼ੇ ਵਾਲੇ ਰੁਪਈਆ ਮੰਗਦੇ ਸੀ। ਲੈ, ਲੁੱਟ ਪਈ ਐ ਰੁਪਈਏ ਨੂੰ। ਚੱਲ ਮਹਿੰਦਰ, ਆਪਾਂ ਚੱਲਦੇ ਆਂ, ਤੂੰ ਸੇਵੀਆਂ ਦੀ ਪੀਪੀ ਫੜ ਲੈ, ਬਾਕੀ ਦੀਆਂ ਚੀਜ਼ਾਂ ਮੈਂ ਚੱਕ ਲਿਆਉਂਦੀ। ਹੈ ਨੀ ਲੋਹੜਾ, 1.5 ਰੁਪਈਆ ਤਾਂ ਕੋਟਲੇ ਤੋਂ ਇੱਥੇ ਥਾਈਂ ਦਾ ਲੱਗਦਾ ਤੇ ਚਾਰ ਕਰਮਾਂ ਦਾ, ਇਹਨੂੰ ਰੁਪਈਆ ਦੇ ਦੇਈਏ। ਆਖਦੀ ਉਹ ਦੱਸੇ ਪਤੇ ਅਨੁਸਾਰ ਪੁੱਛਦੀ-ਪੁੱਛਦੀ ਤੁਰ ਪਈ। ਏਸੇ ਰੁਪਈਏ ਵਿੱਚ ਇੱਕ ਹੋਰ ਪਾ ਕੇ ਤੈਨੂੰ ਝੱਗਾ ਸਮਾ ਦੂੰ ਨਵਾਂ, ਉਹਨੇ ਮਹਿੰਦਰ ਨੂੰ ਆਖਿਆ। ਮਖਾਂ ਜੀ ਤੁਰ ਕੇ ਆਏ। ਜੀਤੋ ਦੀ ਸੱਸ ਨੇ ਜੀਤੋ ਦਾ ਸਿਰ ਪਲੋਸਦੀ ਦੇਖ ਸਮਝ ਲਿਆ ਇਸ ਦੀ ਮਾਂ ਹੈ ਤੇ ਪੁੱਛਿਆ। ਕਾਹਨੂੰ ਜੀ, ਰਕਸ਼ੇ ਵਾਲੇ ਨੂੰ ਘਰ ਦਾ ਜੋ ਪਤਾ ਨਹੀਂ ਸੀ, ਸੋ ਪਰ੍ਹਾਂ ਹੀ ਉਤਾਰ ਗਿਆ, ਇੰਦੋ ਨੇ ਮਹਿੰਦਰ ਵੱਲ ਝਾਕ ਕੇ ਕਿਹਾ। ਜੀਤੋ ਨੇ ਅੱਖਾਂ ਭਰ ਲਈਆਂ। ਲੈ ਮੇਰੀ ਧੀ, ਓਧਰ ਦਾ ਨਹੀਂ, ਹੁਣ ਤਾਂ ਇਹੀ ਤੇਰਾ ਘਰ ਹੈ, ਇਹੀ ਤੇਰੇ ਸੱਚ ਦੇ ਮਾਪੇ ਨੇ, ਅਸੀਂ ਤਾਂ ਜਨਮ ਦੇ ਹੀ ਮਾਪੇ ਸੀ, ਇੰਦੋ ਨੇ ਜੀਤੋ ਨੂੰ ਪਿਆਰ ਦਿੰਦੀ ਨੇ ਕਿਹਾ। ਗੰਢੜੀ ਜਿਹੀ ਦੇਖ ਕੇ ਮੈਂ ਕਿਹਾ ਕਿਤੇ ਨਾਈਆਂ ਦੇ ਜਾਣ ਵਾਲੇ ਐ ਕੋਈ, ਸਾਡੇ ਦੁੱਧ ਦੇਣ ਵਾਲਾ ਆਉਂਦਾ ਹੁੰਦਾ। ਰੇਲ ਦਾ ਫਾਟਕ ਟੱਪ ਕੇ ਉਹਦਾ ਘਰ ਐ। ਮੱਝਾਂ ਰੱਖੀਆਂ ਹੋਈਆਂ ਨੇ ਊਂ ਤਾਂ ਉਸਨੇ, ਥਾਣੇਦਾਰਨੀ ਨੇ ਜੀਤੋ ਦੀ ਮਾਂ ਦੀ ਗੰਢੜੀ ਵੱਲ ਇਸ਼ਾਰਾ ਕਰਕੇ ਕਿਹਾ। ਇੰਦੋ ਨੂੰ ਜਵਾਬ ਵਿੱਚ ਕੋਈ ਗੱਲ ਨਹੀਂ ਔੜੀ। ਦੇਖ, ਤੇਰੇ ਬਾਪੂ ਨੇ ਕਿੰਨਾ ਕੁਝ ਭੇਜਿਆ, ਗੰਢੜੀ ਖੋਲ੍ਹਦੀ ਇੰਦੋ ਬੋਲੀ।
ਥਾਣੇਦਾਰਨੀ ਨੌਕਰ ਨੂੰ ਚਾਹ ਬਣਾਉਣ ਲਈ ਆਖਣ ਚਲੀ ਗਈ। ਬਿਜਲੀ ਦੀ ਕੇਟਲੀ ਨਾਲੋਂ ਝੱਟ ਹੀ ਚਾਹ ਬਣਾ ਕੇ ਬਿਸਕੁਟ ਰੱਖ ਲੈ ਆਇਆ। "ਛੱਡੋ ਜੀ ਇਹ ਲੀਰ ਪਰਾਂਦਾ, ਪਹਿਲਾਂ ਚਾਹ ਪੀਓ।" ਥਾਣੇਦਾਰਨੀ ਕੁਰਸੀ ਉੱਤੇ ਬੈਠਦੀ ਬੋਲੀ। ਇੰਦੋ ਨੇ ਝਾਕਦੀ-ਝਾਕਦੀ ਨੇ ਚਾਹ ਦੀ ਪਿਆਲੀ ਚੁੱਕ ਕੇ ਮਹਿੰਦਰ ਨੂੰ ਫੜਾ ਦਿੱਤੀ। "ਤੁਸੀਂ ਵੀ ਪੀਓ।" "ਮੈਨੂੰ ਤਾਂ ਜੀ ਐਡੀ ਲੋੜ ਨਹੀਂ।" "ਫੜੋ ਤਾਂ ਸਹੀ," ਆਖਦੀ ਥਾਣੇਦਾਰਨੀ ਨੇ ਪਿਆਲੀ ਇੰਦੋ ਦੇ ਹੱਥਾਂ 'ਚੋਂ ਫੜਾ ਦਿੱਤੀ। "ਬਿਸਕੁਟ ਵੀ ਲਿਆਓ।" "ਨਾ ਜੀ, ਖਾਣਾ ਮੈਂ ਕੁਝ ਨਹੀਂ। ਇਹਨਾਂ ਵਿੱਚ ਟੂਣਾ ਨਹੀਂ ਕੀਤਾ ਹੋਇਆ।" ਥਾਣੇਦਾਰਨੀ ਨੇ ਮਖੌਲ ਕੀਤਾ। "ਨਾ ਜੀ, ਧੀ ਦੇ ਘਰ ਦਾ ਖਾ ਕੇ ਕਿੱਥੇ ਭਰਾਂਗੇ? ਤੁਸੀਂ ਸਾਡਾ ਧਰਮ ਨਾ ਤੋੜੋ।" "ਛੱਡੋ ਪਰ੍ਹੇ ਪੁਰਾਣੀਆਂ ਗੱਲਾਂ, ਅੱਜ-ਕੱਲ੍ਹ ਕੌਣ ਇਹੋ ਜਿਹੀਆਂ ਵਿਚਾਰਾਂ ਕਰਦਾ?" "ਨਾ ਜੀ, ਅਸੀਂ ਤਾਂ ਪਿਛਲੇ ਪਹਿਰੇ ਦੇ ਹੀ ਬੰਦੇ ਹਾਂ। ਸ਼ਹਿਰਾਂ ਨਹੀਂ ਕਰਦੇ ਹੋਣੇ ਵਿਚਾਰਾਂ, ਪਿੰਡਾਂ 'ਚ ਤਾਂ ਜ਼ਰੂਰ ਕਰਦੇ ਨੇ।" "ਸਾਡੇ ਘਰ ਨਹੀਂ ਪਿੰਡਾਂ ਵਾਲੀ ਕੋਈ ਗੱਲ। ਮੈਂ ਤਾਂ ਜੀਤੋ ਦਾ ਅਵਤਾਰ ਦੇ ਪਾਪਾ ਜੀ ਤੋਂ ਵੀ ਘੁੰਡ ਚੁਕਵਾ ਤਾ।" "ਬਈ ਮਾਪਿਆਂ ਤੋਂ ਕਾਹਦਾ ਘੁੰਡ? ਉਹ ਤਾਂ ਜੀ ਤੁਹਾਡੀ ਧੀ ਐ, ਜਿਵੇਂ ਮਰਜ਼ੀ ਰੱਖੋ। ਤੂੰ ਲੈ ਜੀਤ ਪੁੱਤ ਬਿਸਕੁਟ," ਇੰਦੋ ਬੋਲੀ। ਜੀਤੋ ਨੇ ਨਾਂਹ ਵਿੱਚ ਸਿਰ ਹਿਲਾਇਆ। "ਇਸ ਨੂੰ ਭੁੱਖੀ ਤਾਂ ਨਹੀਂ ਰੱਖਦੇ ਅਸੀਂ। ਇਸ ਦੇ ਪਾਪਾ ਤਾਂ ਚੀਜ਼ ਪਿੱਛੋਂ ਲਿਆਉਣਗੇ, ਪਹਿਲਾਂ ਪੁੱਛਣਗੇ ਵਹੁਟੀ ਨੂੰ ਦਿੱਤੀ ਐ?" ਥਾਣੇਦਾਰਨੀ ਬੋਲੀ। "ਹਾਂ ਜੀ, ਜਿਹੋ ਜਿਹਾ ਸਾਥੋਂ ਸਰਿਆ ਮਾੜਾ ਮੋਟਾ ਤਿਉਹਾਰ 'ਤੇ ਲੈ ਆਈ ਹਾਂ। ਤੁਹਾਡੇ ਯੋਗ ਤਾਂ ਅਸੀਂ ਕਰਨ ਜੋਗੇ ਨਹੀਂ।" ਇੰਦੋ ਲੀੜੇ ਥਾਣੇਦਾਰਨੀ ਦੇ ਅੱਗੇ ਕਰਦੀ ਬੋਲੀ। "ਲੈ ਕਿਉਂ ਨਹੀਂ ਕਰਨ ਜੋਗੇ? ਅੱਜ-ਕੱਲ੍ਹ ਤਾਂ ਪਿੰਡਾਂ ਦੇ ਲੋਕ ਸ਼ਹਿਰਾਂ ਦਿਆਂ ਨਾਲੋਂ ਵੱਧ ਗੱਲਾਂ ਜਾਣਦੇ ਨੇ। ਊਂ ਜਾਣ ਬੁੱਝ ਕੇ ਭਾਵੇਂ ਮਚਲੇ ਹੋ ਜਾਣ। ਅਖੇ ਜੱਟ ਮਚਲਾ, ਖੁੱਦਾਂ ਨੂੰ ਲੱਗੇ ਚੋਰ।" ਕੱਪੜਿਆਂ ਨੂੰ ਹੱਥ ਲਾ ਕੇ ਦੇਖਦੀ ਥਾਣੇਦਾਰਨੀ ਬੋਲੀ। "ਪਰ ਜੀ ਆਪਣੀ ਪਰਖੋਂ ਵੀ ਤਾਂ ਵਰਤਣੀ ਏ ਨਾ।" ਇੰਦੋ ਨੇ ਥਾਣੇਦਾਰਨੀ ਦੇ ਭਰੇ ਭੁਕੰਨੇ ਘਰ ਵੱਲ ਦੇਖ ਕੇ ਕਿਹਾ। "ਪਰਖੋਂ ਨੂੰ ਕੀ ਏ? ਜੱਟਾਂ ਨੂੰ ਤਾਂ ਮੌਜ ਹੀ ਮੌਜ ਐ। ਇੱਕ ਦਾਣਾ ਸੁੱਟੋ, 100 ਦਾਣਾ ਵੱਢ ਲਓ। ਔਖਾ ਤਾਂ ਸਾਡਾ ਨੌਕਰੀ ਪੇਸ਼ੇ ਲੋਕਾਂ ਦਾ ਏ, ਜਿਨ੍ਹਾਂ ਨੇ ਬੰਨੇ-ਰੁੰਨੇ ਪੈਸੇ ਆਉਣੇ ਹੋਏ। ਤੁਹਾਡਾ ਜੀ ਕੀ ਲੇਖਾ, ਅਸੀਂ ਤੁਹਾਡੇ ਨਾਲ ਰਲ ਜਾਂਗੇ। ਦੂਸਰੇ ਦੀ ਥਾਲੀ ਵਿੱਚ ਲੱਡੂ ਬੜਾ ਹੀ ਲੱਗਦਾ ਹੈ। ਅਸੀਂ ਆਪਣੀ ਬੀਬੀ ਦੇ ਪਹਿਲੇ ਸੰਧਾਰੇ ਵਿੱਚ 1.5 ਤੋਲੇ ਹੀ ਗਲ ਨੂੰ ਚੈਨ ਭੇਜੀ ਸੀ। ਬਈ ਆਪ ਔਖ-ਸੌਖ ਕੱਟ ਲਓ, ਪਰ ਧੀ-ਪੁੱਤ ਦੇ ਮੌਕੇ 'ਤੇ ਨਾ ਹੱਥ ਘੁੱਟੋ।" "ਬੜੇ ਲੋਕਾਂ ਦੀਆਂ ਜੀ ਬੜੀਆਂ ਹੀ ਗੱਲਾਂ, ਅਸੀਂ ਤਾਂ ਮਾਮੂਲੀ ਜਿਹੇ ਜ਼ਿਮੀਂਦਾਰ ਹਾਂ। ਨਾਲੇ ਜੀਤੋ ਦਾ ਬਾਪੂ ਕੁਛ ਕੱਲਾ-ਕਲਾਪਾ ਏ ਤੇ ਕੁਛ ਊਂ ਹੱਡ ਰੱਖ ਏ ਤੇ ਦੂਜਾ ਭੈਣ ਮੇਰੀ ਵਿਚਾਰੀ ਦੀ ਕਾਹਨੂੰ ਮਰੀ ਦੀ ਮਿੱਟੀ ਫਰੋਲਣੀ ਐ, ਕਦੇ ਕੁਛ ਨਹੀਂ ਸੀ ਪਿੱਛੇ ਪਾਉਂਦੀ। ਇਸ ਕਰਕੇ ਬੱਸ ਆਈ ਚਲਾਈ ਹੀ ਹੁੰਦੀ ਏ। ਬੱਸ ਰੱਬ ਪੜਦਾ-ਸੜਦਾ ਰੱਖੀ ਜਾਵੇ, ਹੋਰ ਤਾਂ ਕੀ ਏਥੇ ਜਵਾਲੇ ਨੇ ਸ਼ਾਹ ਹੋ ਜਾਣਾ ਏ।" ਇੰਦੋ ਨੇ ਦਲੀਲ ਦਿੱਤੀ। "ਮੇਰੇ ਤਿਉਰ ਨਾਲ ਦੁਪੱਟਾ ਨਾਈਲੋਨ ਦਾ ਏ।" "ਘਰ ਨਾਈਲੋਨ ਤਾਂ ਅੱਜ-ਕੱਲ੍ਹ ਲਾਗੀ ਤੱਥੀ ਵੀ ਨਹੀਂ ਲੈਂਦੇ।" "ਪਿੰਡਾਂ 'ਚ ਤਾਂ ਜੀ ਅਜੇ ਨਵੀਂ-ਨਵੀਂ ਚੱਲੀ ਐ। ਮਲਮਲ ਦਾ ਝੋਨਾ 8 ਰੁਪਈਆਂ ਨੂੰ ਆ ਜਾਣਾ ਸੀ। ਇਹਦੇ ਸਗੋਂ ਮੈਂ 9 ਰੁਪਏ ਦਿੱਤੇ ਐ।" "ਅਵਤਾਰ!" ਖੜਕਾ ਸੁਣ ਕੇ ਥਾਣੇਦਾਰ ਨੇ ਵਿਹੜੇ ਵਿੱਚੋਂ ਲੰਘੇ ਜਾਂਦੇ ਅਵਤਾਰ ਨੂੰ ਸੱਦਿਆ। ਉਹ ਆ ਗਿਆ। "ਟੇਕ ਵੇ ਸੱਸ ਨੂੰ ਮੱਥਾ, ਨਾਲੇ ਲੈ ਫੜ ਬੂਟੀਆਂ ਵਾਲੀ ਬੇਲ ਦੀ ਪੱਗ। ਇਹੀ ਬੰਨ੍ਹਿਆ ਕਰੀਂ, ਤੇਰੀ ਸੱਸ ਲੈ ਕੇ ਆਈ ਐ।" ਥਾਣੇਦਾਰਨੀ ਨੇ ਮਖੌਲ ਕੀਤਾ। "ਸਿੱਟ ਪਰ੍ਹੇ, ਕਿਸੇ ਨੌਕਰ ਨੂੰ ਦੇ ਦੀਂ।" ਮੋਢੇ ਉੱਪਰੋਂ ਬੰਦੂਕ ਲਾਹ ਕੇ ਹੱਥ ਵਿੱਚ ਫੜਦਾ ਅਵਤਾਰ ਬੋਲਿਆ। "ਬਾਪੂ ਤਾਂ ਰਾਜ਼ੀ ਏ?" ਜੀਤੋ ਨੇ ਗੱਲ ਬਦਲਣ ਲਈ ਪੁੱਛਿਆ। "ਹਾਂ, ਰਾਜ਼ੀ ਏ। ਜਿੱਦਣ ਦਾ ਇੱਥੋਂ ਗਿਆ, ਮਸੋਸਿਆ ਜਿਹਾ ਗਿਆ। ਮੈਂ ਪੁੱਛ ਵੀ ਹਟੀ, ਪਰ ਦੱਸਿਆ ਕੁਝ ਨਹੀਂ। ਜੇ ਰੱਬ ਧੀਆਂ ਦੇਵੇ ਤਾਂ ਘਰ ਵੀ ਦੇਵੇ। ਚੱਲ ਤੇਰੀ ਕਿਸਮਤ ਐ, ਅਸੀਂ ਤਾਂ ਆਪਣੇ ਭਾਵੇਂ ਸਿਰੋਂ ਪਰਾਂਦ ਹੋ ਕੇ ਜ਼ੋਰ ਲਾਈ ਜਾਂਦੇ ਆਂ।" ਇੰਦੋ ਨੇ ਉਦਾਸ ਜਿਹੀ ਹੋ ਕੇ ਕਿਹਾ। "ਜੇ ਇਹਨਾਂ ਚਾਰ ਲੀਰਾਂ 'ਤੇ ਸਾਰਾ ਜ਼ੋਰ ਲੱਗ ਗਿਆ ਤਾਂ ਮੋੜ ਕੇ ਲੈ ਜਾਓ ਨਾ ਬੇਸ਼ੱਕ, ਮੈਨੂੰ ਨਹੀਂ ਲੋੜ। ਮੇਰੇ ਪੁੱਤ ਨੂੰ ਏਡੇ-ਏਡੇ ਘਰਾਂ ਤੋਂ ਸਾਕ ਆਉਂਦੇ ਸੀ। ਇੱਕ ਤਾਂ ਨਾਲ 100 ਵਿੱਘੇ ਜ਼ਮੀਨ ਵੀ ਦਿੰਦਾ ਸੀ, ਤਾਂਹੀਓਂ ਧੀ ਸੀ ਉਸ ਦੇ। ਮੈਂ ਤਾਂ ਲਾਲਚ ਨਾ ਕੀਤਾ। ਮੈਂ ਕਿਹਾ ਭਲਕੇ ਮੇਰਾ ਪੁੱਤ ਵਰਤਿਆ ਕੀਹਦੇ ਨਾਲ ਕਰੂ? ਤੇ ਨਾਲੇ ਆਪਦੇ ਘਰ ਰੱਬ ਨੇ ਬਥੇਰਾ ਕੁਝ ਛੱਡਿਆ।" ਆਖਦੀ ਥਾਣੇਦਾਰਨੀ ਨੇ ਜੇਬ ਵਿੱਚੋਂ ਗੁੱਛਾ-ਮੁੱਛਾ ਹੋਇਆ ਰੁਮਾਲ ਕੱਢ ਕੇ ਮੂੰਹ ਪੂੰਝਿਆ। "ਸਿਆਣੇ ਆਖਦੇ ਨੇ ਜੀ, ਧੀ ਤਾਂ ਹਮੇਸ਼ਾ ਆਪ ਤੋਂ ਛੋਟੇ ਦੇ ਦੇਣੀ ਚਾਹੀਦੀ ਐ, ਪਰ ਸਭ ਸੰਜੋਗਾਂ ਦਾ ਇਖ਼ਤਿਆਰ ਐ।" ਇੰਦੋ ਬੋਲੀ। "ਆਪ ਤੋਂ ਛੋਟੇ ਦੇ ਵਿਆਹ ਦਿੰਦੇ, ਅਸੀਂ ਕਿਹੜਾ ਪੈਰੀਂ ਪੱਗ ਧਰਨ ਗਏ ਸੀ। ਹੁਣ ਲੈ ਜਾਓ ਆਪਦੇ ਘਰ, ਜੇ ਥੋਨੂੰ ਲੱਗਦਾ ਬਈ ਅਸੀਂ ਔਖੀ ਰੱਖਦੇ ਆਂ।" "ਨਾ ਜੀ, ਚੰਗੀ ਰੱਖੋ, ਮੰਦੀ ਰੱਖੋ, ਹੁਣ ਤਾਂ ਥੋਡੀ ਓ ਐ। ਧੀਆਂ ਤਾਂ ਰਾਜੇ ਰਾਣੀਆਂ ਤੋਂ ਨਹੀਂ ਘਰ ਰੱਖੀਆਂ ਗਈਆਂ, ਅਸੀਂ ਤਾਂ ਕੀਹਦੇ ਪਾਣੀਹਾਰ ਹਾਂ। ਤੂੰ ਪੜ੍ਹਨਾ ਹੁੰਨਾ ਕਾਕਾ?" ਮੁੱਤਰ-ਮੁੱਤਰ ਝਾਕਦੇ ਮਹਿੰਦਰ ਨੂੰ ਥਾਣੇਦਾਰਨੀ ਨੇ ਪੁੱਛਿਆ। "ਪਿੰਡ 'ਚ ਪੰਜ ਜਮਾਤਾਂ ਦਾ ਈ ਸਕੂਲ ਐ, ਉਹ ਇਸ ਨੇ ਪੜ੍ਹ ਲਈਆਂ, ਹੁਣ ਤਾਂ ਡੰਗਰਾਂ ਮਗਰ ਹੀ ਜਾਂਦਾ ਹੁੰਦਾ।" ਮਹਿੰਦਰ ਦੀ ਥਾਂ ਇੰਦੋ ਨੇ ਜਵਾਬ ਦਿੱਤਾ। "ਡੰਗਰਾਂ ਲਈ ਕੋਈ ਛੋਟੀ ਜਾਤ ਦਾ ਰੱਖ ਲੈਣਾ ਸੀ।" "ਇਹ ਲੋਕ ਤਾਂ ਜੀ ਬਤਾਏ ਨਹੀਂ ਜਾਂਦੇ ਅੱਜ-ਕੱਲ੍ਹ। ਉਹਨਾਂ ਦੇ ਤਾਂ ਅਸਮਾਨ ਕਤੂਰੇ ਭੌਂਕਦੇ ਨੇ। ਸਰਕਾਰ ਜ਼ਮੀਨਾਂ ਦੇਣ ਲੱਗ ਪਈ ਏ ਉਹਨਾਂ ਨੂੰ ਤਾਂ। ਨਾਲੇ ਮੁਫ਼ਤ 'ਚ ਉਹਨਾਂ ਦੇ ਜਵਾਕ ਪੜ੍ਹਾਉਂਦੀ ਐ, ਉਹ ਤਾਂ ਜੱਟਾਂ ਦੇ ਸ਼ਰੀਕ ਬਣਦੇ ਜਾਂਦੇ ਨੇ।" ਇੰਦੋ ਨੇ ਦੱਸਿਆ। "ਤੁਸੀਂ ਵੀ ਮਹਿੰਦਰ ਨੂੰ ਛੋਟੀ ਜਾਤ ਦਾ ਮੁੰਡਾ ਹੀ ਲਿਖਾ ਦੇਣਾ ਸੀ, ਆਪੇ ਮੁਫ਼ਤ ਵਿੱਚ ਪੜ੍ਹੀ ਜਾਂਦਾ।" ਪਰ੍ਹੇ ਵਿਹੜੇ ਵਿੱਚ ਬੈਠੇ ਅਵਤਾਰ ਨੇ ਮਖੌਲ ਕੀਤਾ। ਜੀਤੋ ਨੇ ਰੋਹ ਨਾਲ ਉਸ ਵੱਲ ਦੇਖਿਆ। "ਦੇਖ ਤਾਂ ਕਿਵੇਂ ਕੌੜ ਮੈਂਹ ਵਾਂਗੂੰ ਝਾਕਦੀ ਐ, ਮੈਂ ਡਰਦਾਂ ਕਿਸੇ ਤੋਂ?"
ਆਖਦਾ ਅਵਤਾਰ ਉੱਠ ਕੇ ਉੱਪਰ ਕੋਠੇ ਨੂੰ ਚਲਾ ਗਿਆ। "ਚੰਗਾ ਪੁੱਤਰ, ਅਸੀਂ ਆਥਣ ਦੀ ਗੱਡੀ ਤੋਂ ਮੁੜਨਾ ਏ। ਬਿੰਦ ਝੱਟ ਤੇਜਵੰਤ ਸਿਉਂ ਕੰਨੀਂ ਵੀ ਅਟਕਾਂਗੇ। ਤੂੰ ਸਿਆਣੀ ਬਣ ਕੇ ਰਿਹਾ ਕਰ। ਔਖਾਂ ਸੌਖਾਂ ਤਾਂ ਕਬੀਲਦਾਰੀਆਂ 'ਚ ਹੁੰਦੀਆਂ ਈ ਐ। ਆਹ ਦੋਣਾ ਤੇ ਪੀਪੀ ਵਿਹਲੀ ਕਰਕੇ ਲਿਆ ਦੇ।" ਚਾਦਰ ਦੀ ਸਵਾਰ ਕੇ ਬੁੱਕਲ ਮਾਰਦੀ ਇੰਦੋ ਬੋਲੀ। ਜੀਤੋ ਦੋਣਾ ਤੇ ਪੀਪੀ ਵਿਹਲੀ ਕਰਨ ਚਲੀ ਗਈ। "ਕਾਹਨੂੰ ਚੁੱਕਣਾ ਸੀ ਆਟਾ, ਕੱਚਾ ਆਟਾ ਏਡੀ ਦੂਰੋਂ? ਸਾਡੇ ਨਹੀਂ ਕੋਈ ਸੇਵੀਆਂ ਖਾਂਦਾ।" ਥਾਣੇਦਾਰਨੀ ਬੋਲੀ। "ਤੂੰ ਚੱਲੇਂਗੀ ਤੇਜਵੰਤ ਦੇ ਘਰ ਥਾਈਂ?" ਇੰਦੋ ਨੇ ਵਿਚਾਰੀ ਜਿਹੀ ਬਣ ਕੇ ਖੜ੍ਹੀ ਜੀਤੋ ਨੂੰ ਪੁੱਛਿਆ। "ਇਹ ਗੱਲ ਝੂਠ, ਮੈਂ ਨਹੀਂ ਕਿਸੇ ਦੇ ਘਰ ਜਾਣ ਦੇਣਾ ਇਸ ਨੂੰ। ਕੋਈ ਰਾਜ਼ੀ ਰਹੇ ਜਾਂ ਗੁੱਸੇ ਰਹੇ। ਫਿਰਨ ਦੀ ਆਦਤ ਸਾਡੇ ਘਰ ਨਹੀਂ ਕਿਸੇ ਨੂੰ ਪਸੰਦ। ਤੁਸੀਂ ਇਸ ਤੋਂ ਹੋਰ ਕੁਝ ਪੁੱਛਣਾ ਦੱਸਣਾ ਤਾਂ ਮੈਂ ਪਰ੍ਹਾਂ ਚਲੀ ਜਾਂਦੀ ਆਂ।" ਥਾਣੇਦਾਰਨੀ ਉੱਠ ਕੇ ਖੜ੍ਹੀ ਹੁੰਦੀ ਬੋਲੀ। "ਨਾ ਜੀ, ਉਹ ਤਾਂ ਆਪਣਾ ਘਰ ਦਾ ਹੀ ਪੁੱਤ ਐ।" ਤੇਜਵੰਤ ਦੀ ਮਾਂ ਜੀਤੋ ਦੇ ਬਾਪੂ ਦੀ ਸਕੀ ਭੂਆ ਦੀ ਧੀ ਸੀ। "ਊਂ ਤੁਸੀਂ ਜੀਤ ਨਹੀਂ ਭੇਜਣੀ, ਤੁਹਾਡੀ ਮਰਜ਼ੀ।" "ਚੰਗਾ ਪੁੱਤ, ਮੈਂ ਜਾਂਦੀ ਆਂ।" ਇੰਦੋ ਨੇ ਮੋਢਾ ਪਲੂਸ ਕੇ ਕਿਹਾ। "ਦੋਣਾ ਨਾਲ ਹੀ ਨਹੀਂ ਸੀ ਪੰਜੀਰੀ ਦੇਈ।" ਅਵਤਾਰ ਨੇ ਖਾਲੀ ਦੋਣਾ ਇੰਦੋ ਦੇ ਹੱਥ ਵਿੱਚ ਦੇ ਕੇ ਕਿਹਾ। "ਰੱਖ ਲਓ, ਤੁਹਾਡੀ ਮਰਜ਼ੀ ਐ।" "ਚੰਗਾ ਜੀ, ਮੈਂ ਫਿਰ ਜਾਂਦੀ ਆਂ।" ਇੰਦੋ ਨੇ ਥਾਣੇਦਾਰਨੀ ਦੇ ਪੈਰੀਂ ਹੱਥ ਲਾ ਕੇ ਕਿਹਾ। "ਮੈਂ ਤਾਂ ਆਖਦੀ ਸੀ ਤੁਸੀਂ ਅੱਜ ਰਹੋ।" ਥਾਣੇਦਾਰਨੀ ਨੇ ਕਿਹਾ। "ਨਾ ਜੀ, ਪਿੱਛੇ ਜੀਤੋ ਦੇ ਬਾਪੂ ਦੀ ਰੋਟੀ ਦਾ ਔਖਾ ਐ, ਨਾਲੇ ਮੈਂ ਮੇਰੇ ਹੱਥ ਪਈ ਹੋਈ ਐ। ਉਸ ਨੇ ਕਿਸੇ ਤੋਂ ਮਿਲਣਾ ਨਹੀਂ।" ਜੀਤੋ ਬਾਹਰ ਤੱਕ ਉਹਨਾਂ ਨੂੰ ਛੱਡਣ ਆਈ ਤੇ ਮਲਕ ਦੇ ਕੇ 2 ਰੁਪਈਏ ਉਸ ਨੇ ਮਹਿੰਦਰ ਦੇ ਹੱਥ ਵਿੱਚ ਫੜਾ ਦਿੱਤੇ। "ਸਾਹਮਣੇ ਦਿੰਦੀ ਤਾਂ ਕੀ ਮੈਂ ਹੱਥ ਫੜਨਾ ਸੀ?" ਥਾਣੇਦਾਰਨੀ ਨੇ ਪਰੇ ਤੋਂ ਕਿਹਾ। ਇੰਦੋ ਨੇ ਮਹਿੰਦਰ ਤੋਂ ਲੈ ਕੇ ਦੋਵੇਂ ਰੁਪਏ ਜੀਤੋ ਨੂੰ ਮੋੜ ਦਿੱਤੇ ਤੇ ਕਿਹਾ, "ਨਾ ਪੁੱਤ, ਉੱਥੇ ਵੀ ਤਾਂ ਤੇਰੇ ਹੀ ਨੇ। ਮੈਂ ਦੇ ਦੂੰ ਘਰੋਂ।" ਜੀਤੋ ਨੇ ਅੱਖਾਂ ਭਰ ਲਈਆਂ। ਇੰਦੋ ਨੇ ਸਿਰ ਪਲੋਸਿਆ ਤੇ ਤੇਜਵੰਤ ਦੇ ਘਰ ਦਾ ਰਾਹ ਪੁੱਛ ਕੇ ਮਹਿੰਦਰ ਦੇ ਨਾਲ ਤੁਰ ਪਈ। ਜੀਤੋ ਕਿੰਨਾ ਚਿਰ ਖੜ੍ਹੀ ਪਿੱਛੋਂ ਉਹਨਾਂ ਨੂੰ ਜਾਂਦਿਆਂ ਨੂੰ ਦੇਖਦੀ ਰਹੀ। ਧੰਨਵਾਦ।